ਪਤਨੀ ਨਾਲ ਲੜਾਈ ਪਤੀ ਲਈ ਬਣੀ ਕਾਲ।
ਤੇ ਉੱਦਾਂ ਉਹਨੇ ਰੋੜਾ ਛਾਤੀ 'ਚ ਮਾਰਿਆ ਇੱਟ।
ਭਰਾ ਨੇ ਹੀ ਕਰਤਾ ਭੈਣ ਦਾ ਘਰ ਬਰਬਾਦ।
ਨੀ ਖਸਮ ਦੀ ਘਰ ਰਾਤੀ ਕਿਤੇ ਹੋਈ ਮਾੜੀ ਮੋਟੀ ਤੇ ਉਹਨਾਂ ਨੇ ਆ ਕੇ ਰਾਤ ਉਹਨੂੰ ਮਾਰਤਾ।
ਛਾਤੀ ਵਿੱਚ ਇੱਟ ਮਾਰ ਕੇ ਬੁਲਾਤਾ ਪਾਰ।
ਭਾਈ ਮਾਰਤਾ ਰਾਤ ਬਾਰਾਂ ਵਜੇ।
ਜੀ ਹਾਂ, ਪਤੀ ਪਤਨੀ ਦੀ ਲੜਾਈ ਦੇ ਵਿੱਚ ਅਚਾਨਕ ਪਤਨੀ ਦੇ ਭਰਾ ਦੀ ਐਂਟਰੀ ਹੋਣ ਦੇ ਨਾਲ ਅਚਾਨਕ ਘਰ ਦਾ ਮਾਹੌਲ ਗਮਗੀਨ ਹੋ ਗਿਆ ਤੇ ਮਰਨ ਵਾਲੇ ਨੂੰ ਨਹੀਂ ਪਤਾ ਸੀ ਕਿ ਘਰਵਾਲੀ ਦੇ ਨਾਲ ਉਸ ਦੀ ਲੜਾਈ ਉਸ ਦੀ ਜ਼ਿੰਦਗੀ ਖੋਹ ਲਏਗੀ। ਦਰਅਸਲ ਘਰ ਦੇ ਵਿੱਚ ਜਦੋਂ ਲੜਾਈ ਹੋਈ ਤਾਂ ਪਤਨੀ ਦੇ ਭਰਾ ਨੂੰ ਇਸ ਦਾ ਪਤਾ ਲੱਗਾ ਤਾਂ ਉਸਨੇ ਆਉਣ ਸਾਰ ਹੀ ਆਪਣੀ ਭੈਣ ਦੇ ਘਰ ਦੇ ਉੱਪਰ ਕਹਿਰ ਬਰਪਾ ਦਿੱਤਾ ਤੇ ਆਪਣੇ ਹੀ ਜੀਜੇ ਦਾ ਛਾਤੀ ਦੇ ਵਿੱਚ ਇੱਟ ਮਾਰ ਕੇ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤੇ ਮ੍ਰਿਤਕ ਦੀ ਬੇਟੀ ਨੇ ਦੱਸਿਆ ਹੈ ਕਿ ਘਰੇਲੂ ਲੜਾਈ ਹੋਈ ਤਾਂ ਉਸਦੇ ਮਾਮੇ ਨੇ ਹੀ ਉਸਦੇ ਪਿਓ ਦਾ ਕਤਲ ਕਰ ਦਿੱਤਾ ਤੇ ਨਾਲ ਹੀ ਮ੍ਰਿਤਕ ਦੇ ਭਰਾ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਬਾਰਾਂ ਵਜੇ ਉਸਦੇ ਭਰਾ ਨੂੰ ਉਸਦੀ ਭਰਜਾਈ ਤੇ ਉਸਦੇ ਭਰਾ ਨੇ ਇੱਟ ਮਾਰ ਕੇ ਕਤਲ ਕੀਤਾ ਹੈ ਤੇ ਉਸਨੇ ਦੱਸਿਆ ਹੈ ਕਿ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਤੇ ਹੁਣ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਉਹਨੇ ਉਹਦੇ ਸੱਟ ਮਾਰੀ ਇੱਥੇ ਉਹਦੇ ਰੋ- ਉਹਦੀ ਇੱਟ ਦੀ ਮਾਮੇ ਨੇ, ਮੀਨ ਨੇ, ਪਿਓ ਹੀ ਮੇਰਾ। ਉਹਦੇ ਲੜਾਈ ਹੋਈ,
ਆਪਣੇ ਘਰ ਵਿੱਚ ਲੜਦੇ ਸੀ।
ਉਹਦੇ ਹੀ ਲੜਾਈ ਹੋਈ ਘਰ 'ਚ।
ਦਰਅਸਲ ਮਾਮਲਾ ਤਰਨਤਾਰਨ ਦੇ ਕਸਬਾ ਗੋਇੰਦਵਾਲ ਸਾਹਿਬ ਦੇ ਅਧੀਨ ਪੈਂਦੇ ਪਿੰਡ ਮਿਆਣੀ ਦਾ ਹੈ, ਜਿੱਥੇ ਕਿ gujjar ਭਾਈਚਾਰੇ ਨਾਲ ਸੰਬੰਧ ਰੱਖਦੇ ਸਦੀਕਦੀਨ ਨੂੰ ਉਸਦੇ ਹੀ ਸਾਲੇ ਵੱਲੋਂ ਗੁੱਸੇ ਵਿੱਚ ਕਤਲ ਕਰ ਦਿੱਤਾ ਗਿਆ ਤੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਿਕ ਮ੍ਰਿਤਕ ਨੂੰ ਇੱਟ ਮਾਰਨ ਤੋਂ ਬਾਅਦ ਮੌਤ ਆਈ ਹੈ।
ਭਾਈ ਮਾਰਤਾ ਰਾਤ ਬਾਰਾਂ ਵਜੇ। ਭਰਾ ਮੇਰਾ ਮਾਰਿਆ, ਇੱਕ ਅੰਮੀ ਆ, ਇੱਕ ਉਹਦੀ ਘਰ ਦੀ ਮੀਨਾ, ਇੱਕ ਉਹਦਾ ਭਰਾ ਵੱਡਾ ਸ਼ਾਦੀਨ। ਕੋਈ ਨੀ ਮਾੜੀ ਮੋਟੀ ਉਹਦੀ ਜਨਾਨੀ ਖਸਮ ਦੀ ਘਰ ਰਾਤੀ ਕਿਤੇ ਹੋਈ ਮਾੜੀ ਮੋਟੀ ਤੇ ਉਹਨਾਂ ਨੇ ਆ ਕੇ ਰਾਤ ਉਹਨੂੰ ਮਾਰਤਾ, ਰੋੜੇ ਮਾਰਿਆ। ਮੰਗ ਭਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੀ ਮੰਗ ਕਰੀਏ? ਪੁਲਿਸ ਆਈ ਆ ਜੀ,
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨੂੰ ਲੈ ਕੇ ਫੜ ਕੇ ਜਿਹਨੇ ਮਾਰਿਆ, ਜਿਹਨੇ ਰੋੜਾ ਮਾਰਿਆ ਸੀ।
ਫਿਲਹਾਲ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਹੈ, ਲੇਕਿਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ ਤੇ ਮ੍ਰਿਤਕ ਦੀ ਬੇਟੀ ਦੀਆਂ ਖੁਸ਼ੀਆਂ ਨੂੰ ਉਸਦੇ ਮਾਮੇ ਵੱਲੋਂ ਹੀ ਗਮਾਂ ਦੇ ਵਿੱਚ ਬਦਲ ਦਿੱਤਾ ਗਿਆ ਹੈ ਤੇ ਉਸਦਾ ਉਹ ਬਾਪ ਉਸਦੇ ਸਿਰ ਤੋਂ ਖੋਹ ਲਿਆ ਹੈ ਜਿਸ ਨੇ ਉਸਦਾ ਚਾਵਾਂ ਦੇ ਨਾਲ ਵਿਆਹ ਕਰਨਾ ਸੀ ਤੇ ਉਸ ਦੀਆਂ ਖੁਸ਼ੀਆਂ ਪੂਰੀਆਂ ਕਰਨੀਆਂ ਸੀ।
ਗੱਲ ਇਹੋ ਹੀ ਆਪਸ ਚ ਹੁੰਦੀ, ਲੜਦੇ ਲੁੜਦੇ ਸੀ ਕਿਤੇ ਤੇ ਭਰਾ ਆਇਆ ਉਧਰੋਂ ਤੇ ਉਹਨੇ ਆ ਕੇ ਕਿਤੇ ਰੋੜਾ ਮਾਰਿਆ। ਜਿੱਦਾਂ ਆਇਆ ਏਦਾਂ ਢਿੱਲੇ ਭਾਰ ਖਲੋਤਾ ਸੀ ਤੇ ਉੱਦਾਂ ਉਹਨੇ ਰੋੜਾ ਛਾਤੀ 'ਚ ਮਾਰਿਆ ਇੱਟ। ਉਹਦੇ ਕਰਕੇ ਹੀ ਬਸ ਸੱਟ ਹੀ ਲੱਗੀ ਤੇ ਬਾਰਾਂ ਇੱਕ ਵਜੇ ਨਹੀਂ, ਛੇ ਵਜੇ ਹੀ ਗੱਲ ਨੂੰ ਆਸਾਂ ਮੌਕੇ ਤੇ ਹੀ ਫਿਰ ਢਿੱਲਾ ਹੀ ਰਿਹਾ ਉਦਾਂ ਹੀ ਤੇ ਉਦਾਂ ਹੀ ਫਿਰ ਸੁੱਤਾ ਸੁੱਤਾ ਹੀ ਚੱਲ ਗਿਆ।
Bureau report, Jagbani T V.